ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਮੇਰੇ ਚੈਨਲ ਤੇ ਸਵਾਗਤ ਹੈ ਜੀ। ਕਿਵੇਂ ਹੋ? ਠੀਕ ਹੋ? ਅਸੀਂ ਵੀ ਠੀਕ ਹਾਂ ਜੀ। ਤੇ ਆਪਾਂ ਅੱਜ ਬਣਾਉਣ ਲੱਗੇ ਹਾਂ ਜੀ ਤੋਰੀਆਂ ਦੀ ਸਬਜ਼ੀ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਸੋਹਣੀਆਂ ਸੋਹਣੀਆਂ ਵੀਡੀਓ ਦੇਖਣ ਵਾਸਤੇ। ਤੇ ਚਲੋ ਜੀ, ਆਪਾਂ ਬਣਾਉਣ ਲੱਗੇ ਹਾਂ ਸਬਜ਼ੀ। ਤੇ ਲਓ ਜੀ, ਇਧਰ ਆਪਾਂ ਸਬਜ਼ੀ ਕੱਟ ਲਈ ਹੈ। ਤੇ ਲਓ ਜੀ, ਆਪਾਂ ਇਧਰ ਕੁੱਕਰ ਰੱਖ ਲਿਆ ਤੇ ਆਪਾਂ ਇਹ 'ਚ ਤੇਲ ਪਾਤਾ। ਇਧਰ ਆਪਾਂ ਪਿਆਜ਼ ਕੱਟ ਲਏ, ਇਧਰ ਆਪਾਂ ਪਾਣੀ ਰੱਖ ਲਿਆ ਜੀ ਕੋਲੇ, ਤੇ ਇਧਰ ਆਪਾਂ ਲੂਣ ਮਿਰਚਾਂ, ਤੇ ਆਪਾਂ ਪਾਉਣ ਲੱਗੇ ਆ ਜੀ ਪਿਆਜ਼ ਵਿੱਚ। ਤੇ ਲਓ ਜੀ, ਆਪਾਂ ਇਧਰ ਲੂਣ ਮਿਰਚ ਪਾਤਾ, ਇਸ ਆਪਾਂ ਪਾਣੀ ਪਾਤਾ। ਤੇ ਲਓ ਜੀ, ਆਪਾਂ ਉੱਪਰੋਂ ਇਹਨੂੰ ਢੱਕਣ ਲਾ। ਤੇ ਲਓ ਜੀ, ਇਧਰ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ, ਬਹੁਤ ਵਧੀਆ। ਤੇ ਆਪਾਂ ਇਹਦੇ ਵਿੱਚ ਦੁੱਧ ਪਾਉਣ ਲੱਗੇ ਹਾਂ ਜੀ। ਤੋਰੀਆਂ ਦੀ ਸਬਜ਼ੀ ਦੁੱਧ ਪਾ ਕੇ ਬਹੁਤ ਹੀ ਟੇਸਟੀ ਬਣਦੀ ਹੈ ਜੀ।